ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਪਹਿਲਾ। ਦੱਖਣੀ। ਸੱਚ ਸਿਰੰਦਾ ਸੱਚਾ ਜਾਣੀਐ, ਸੱਚੜਾ ਪਰਵਦਗਾਰੂ। ਜਿਨ ਆਪੀ ਨੇ ਆਪ ਸਾਜਿਆ, ਸੱਚੜਾ ਅਲਖ ਅਪਾਰੂ। ਆਪੀ ਨੇ ਨਹੀਂ ਕਹਿਣਾ, ਆਪੀ ਤੇ ਨੈ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਥੋੜਾ ਜਿਹਾ ਕੱਸ ਕੇ। ਜਿਨ ਆਪੀ ਨੇ ਆਪ ਸਾਜਿਆ, ਸੱਚੜਾ ਅਲਖ ਅਪਾਰੂ। ਦੋਇ ਪੁੜ ਜੋੜ ਵਿਛੋੜਿਆ ਨਾ, ਗੁਰ ਬਿਨ ਘੋਰ ਅੰਧਾਰੂ। ਸੂਰਜ ਚੰਦ ਸਿਰਜਿਆ ਨਾ, ਅਹਨਿਸ ਚਲਤ ਵਿਚਾਰੂ। ਸੱਚੜਾ ਸਾਹਿਬ ਸੱਚ ਤੂੰ, ਸੱਚੜਾ ਦੇਹ ਪਿਆਰੂ। ਰਹਾਉ। ਤੁਧ ਸਿਰਜੀ ਮੇਦਨੀ, ਦੁਖ ਸੁਖ ਦੇਵਨ ਹਾਰੂ। ਨਾਰੀ ਪੁਰਖ ਸਿਰਜਿਐ, ਬਿਖ ਮਾਇਆ ਮੋਹ ਪਿਆਰੂ। ਖਾਣੀ ਬਾਣੀ ਤੇਰੀਆ, ਦੇਹ ਜੀਆ ਆਧਾਰੂ। ਕੁਦਰਤ ਤਖਤ ਰਚਾਇਆ, ਸੱਚ ਨਿਬੇੜਨ ਹਾਰੂ। ਆਵਾ ਗਵਣ ਸਿਰਜਿਆ, ਤੂੰ ਥਿਰ ਕਰਣੈ ਹਾਰੂ। ਜੰਮਣ ਮਰਣਾ ਆਏ ਗਿਆ, ਬੱਧਿਕ ਜੀਉ ਬਿਕਾਰੂ। ਬੱਧਿਕ ਕਸ ਕੇ ਬੋਲਣਾ ਹੈ। ਭੂਡੜੈ ਨਾਮ ਵਿਸਾਰਿਆ, ਬੂਡੜੈ ਕਿਆ ਤਿਸ ਚਾਰੂ। ਇਹ ਧਿਆਨ ਨਾਲ, ਭੂਡੜੈ ਬੂਡੜੈ ਨਹੀਂ ਕਹਿਣਾ, ਥੋੜੇ ਜਿਹੇ ਕੱਸ ਕੇ ਪਦ ਉਚਾਰਨ ਕਰਨੇ ਹਨ। ਭੂਡੜੈ ਇੱਥੇ ਯਮਕ ਲਾ ਦੇਣੀ ਹੈ। ਨਾਮ ਵਿਸਾਰਿਆ ਇੱਥੇ ਵਿਸਰਾਮ ਹੈ। ਬੂਡੜੈ ਇਹ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਯਮਕ ਲਾ ਦੇਣੀ ਹੈ। ਕਿਆ ਤਿਸ ਚਾਰੂ। ਗੁਣ ਛੋੜ ਬਿਖ ਲੱਦਿਆ, ਅਵਗੁਣ ਕਾ ਵਣਜਾਰੂ। ਸੱਦੜੇ ਆਏ ਤਿਨਾ ਜਾਨੀਆ, ਹੁਕਮ ਸੱਚੇ ਕਰਤਾਰੂ। ਸੱਦੜੇ ਪਦ ਕਸ ਕੇ ਉਚਾਰਨ ਕਰਨਾ ਹੈ, ਸਦੜੇ ਨਹੀਂ ਕਹਿਣਾ ਹੈ। ਨਾਰੀ ਪੁਰਖ ਵਿਚੁੰਨਿਆ, ਵਿਛੁੜਿਆ ਮੇਲਣ ਹਾਰੂ। ਰੂਪ ਨ ਜਾਣੈ ਸੋਹਣੀਐ, ਹੁਕਮ ਬੱਦੀ ਸਿਰ ਕਾਰੋ। ਇਹ ਸਿਰ ਕਾਰੋ ਵੱਖਰਾ ਪਾਠ ਕਰਨਾ ਹੈ, ਸਿਰ ਕਾਰੋ ਇਕੱਠਾ ਨਹੀਂ ਕਹਿ ਦੇਣਾ। ਬਾਲਕ ਬੇਰਦ ਨਾ ਜਾਣਨੀ, ਤੋੜਨ ਹੇਤ ਪਿਆਰੋ। ਬਾਲਕ ਬੇਰਦ ਇੱਥੇ ਠਮਕ, ਨਾ ਜਾਣਨੀ ਇੱਥੇ ਵਿਸਰਾਮ ਹੈ, ਤੋੜਨ ਹੇਤ ਪਿਆਰੋ। ਨੌ ਦਰ ਠਾਕੇ ਹੁਕਮ ਸੱਚੈ, ਹੰਸ ਗਿਆ ਗਹਿਣਾ ਰੇ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਨੌ ਦਰ ਠਾਕੇ ਇੱਥੇ ਠਮਕ, ਹੁਕਮ ਸੱਚੈ ਇੱਥੇ ਵਿਸਰਾਮ ਹੈ। ਹੰਸ ਨਹੀਂ ਜੀ, ਨੌ ਦਰ, ਹਾਂਜੀ, ਨੌ ਦਰ ਠਾਕੇ, ਨੌ ਦਰਵਾਜ਼ਿਆਂ ਦੀ ਗੱਲ ਹੈ ਇੱਥੇ।
ਨੌ ਤੇ ਵੀ ਜਮਕ ਲਾਉਣੀ।
ਨੌ ਦਰ ਠਾਕੇ ਹੁਕਮ ਸੱਚਾ, ਇੱਥੇ ਵਿਸਰਾਮ। ਹੰਸ ਗਿਆ ਗਹਿਣਾ ਰੇ। ਸਾ ਧਨ ਛੁੱਟੀ ਮੁੱਠੀ ਝੂਠ ਝੂਠ ਵਿਧਣੀਆਂ ਮਿਰਤਕੜਾ ਅੰਗਨੜੇ ਬਾਰੇ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸਾ ਧਨ ਵੱਖਰਾ ਹੀ ਪਾਠ ਹੈ। ਸਾ ਧਨ ਛੁੱਟੀ ਮੁੱਠੀ, ਇਹ ਪਦ ਜਿਹੜੇ ਨੇ ਦਰਮਿਆਨੇ ਜੇ ਉਚਾਰਨ ਕਰਨੇ ਹਨ, ਥੋੜੇ ਜਿਹੇ ਕੱਸ ਕੇ ਬੋਲਨੇ ਹਨ। ਛੁੱਟੀ ਮੁੱਠੀ ਨਹੀਂ ਕਹਿਣਾ, ਛੁੱਟੀ ਮੁੱਠੀ, ਇੱਥੇ ਠਮਕ ਹੈ। ਝੂਠ ਵਿਦਣੀਆਂ, ਇਹ ਵਿਦਣੀਆਂ ਦੱਦਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਝੂਠ ਵਿਦਣੀਆਂ, ਇੱਥੇ ਵਿਸਰਾਮ ਹੈ। ਮਿਰਤਕ ਹੜਾ, ਹੜਾ ਪਦ ਤੋਂ ਡੈਸ਼ ਦੇਣੀ ਆ, ਪਾਠ ਇਕੱਠਾ ਹੈ। ਮਿਰਤ ਕੜਾ ਨਹੀਂ ਕਹਿਣਾ, ਮਿਰਤਕੜਾ, ਮਿਰਤਕੜਾ। ਅੰਗਨੜੇ ਗੱਗਾ ਨਹੀਂ ਲਾਉਣਾ ਹੈ, ngੰਗਾ ਬੋਲਣਾ, ਅੰਗ ਅੰਗਨੜੇ ਨਹੀਂ ਕਹਿਣਾ, ਅੰਗਨੜੇ, ਅੰਗਨੜੇ ਬਾਰੇ। ਸੁਰਤ ਮੁਈ ਮਰ ਮਾਈਏ ਮਹਿਲ ਰੁੰਨੀ ਦਰ ਬਾਰੇ। ਇਹ ਵੀ ਪਾਠ ਮਰ ਮਾਈਏ ਇਕੱਠਾ ਨਹੀਂ ਕਰਨਾ ਹੈ। ਸੁਰਤ ਮੁਈ ਮਰ ਮਾਈਏ, ਇੱਥੇ ਵਿਸਰਾਮ ਹੈ। ਮਹਿਲ ਰੁੰਨੀ ਦਰ ਬਾਰੇ, ਦਰ ਬਾਰੇ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਰੋਵੋ ਕੰਤ ਮਹਿਲੀ ਹੋ ਸੱਚੇ ਕੇ ਗੁਣ ਸਾਰੇ, ਜਲ ਮਲ ਜਾਨੀ ਨਾ ਵਾਲਿਆ ਕੱਪੜ ਪੱਟ ਅੰਬਾਰੇ। ਇਹ ਜਲ ਮਲ, ਇਹ ਪੋਲਾ ਹੀ ਪਦ ਉਚਾਰਨ ਕਰਨੇ ਹਨ, ਮਲ ਨਹੀਂ ਕਹਿ ਦੇਣਾ ਹੈ। ਜਲ ਮਲ ਜਾਨੀ ਨਾ ਵਾਲਿਆ, ਨਾ ਵਾਲਿਆ ਪਦ ਕਸ ਕੇ ਉਚਾਰਨ ਕਰਨਾ ਹੈ। ਕੱਪੜ ਪੱਟ ਅੰਬਾਰੇ, ਇਹ ਵੀ ਪਦ ਜਿਹੜੇ ਨੇ ਕਸ ਕੇ ਉਚਾਰਨ ਕਰਨੇ ਹਨ। ਵਾਜੇ ਵੱਜੇ ਸੱਚੀ ਬਾਣੀਆ ਪੰਚ ਮੋਏ ਮਨ ਮਾਰੇ, ਜਾਨੀ ਵਿਛੁੰਨੜੇ ਮੇਰਾ ਮਰਨ ਭਇਆ।
ਵਿਛੁੰਨੜੇ।
ਹਾਂਜੀ, ਜਾਨੀ ਵਿਛੁੰਨੜੇ ਮੇਰਾ ਮਰਨ ਭਇਆ, ਧ੍ਰਿਗ ਜੀਵਨ ਸੰਸਾਰੇ।
ਵਿਛੁੰਨੜੇ।
ਜੀਵਤ ਮਰੈ ਸੋ ਜਾਣੀਐ, ਸੋ ਵੱਖਰਾ ਹੀ ਪਾਠ ਹੈ। ਜੀਵਤ ਮਰੈ ਸੋ ਜਾਣੀਐ, ਫਿਰ ਸੱਚੜੈ ਹੇਤ ਪਿਆਰੇ। ਤੁਸੀਂ ਰੋਵੋ ਰੋਵਣ ਆਈ ਹੋ, ਝੂਠ ਮੁੱਠੀ ਸੰਸਾਰੇ। ਹਉ ਮੁੱਠੜੀ ਧੰਦਾ ਧਾਵਣੀਆਂ, ਫਿਰ ਛੋਡਿਅੜੀ ਵਿਦਣ ਕਾਰੇ। ਇਹ ਵੱਖਰਾ ਪਾਠ ਕਰਨਾ ਹੈ। ਫੇਰ ਛੋਡਿਅੜੀ ਵਿਦਣ ਕਾਰੇ।
ਘਰ ਘਰ ਕੰਤ ਮਹੇਲੀਆ ਰੂੜਾ ਹੇਤ ਪਿਆਰੇ। ਮੈਂ ਪੇਰ ਸੱਚ ਸਾਲਾਹਣਾ, ਮੈਂ ਪੇਰ ਸੱਚ ਸਾਲਾਹਣਾ, ਹਉ ਰਹਿਸਿਅੜੀ ਨਾਮ ਪਤਾਰੇ। ਗੁਰ ਮਿਲਿਆ ਵੇਸ ਪਲਟਿਆ, ਸਾ ਧਨ ਸੱਚ ਸੀਗਾਰੂ। ਸਾ ਧਨ ਵੱਖਰਾ ਪਾਠ ਹੈ। ਆਵੋ ਮਿਲੋ ਸਹੇਲੀ ਹੋ, ਸਿਮਰਹੁ ਸਿਰਜਣਹਾਰੋ। ਬਈਅਰ ਨਾਮ ਸੁਹਾਗਣੀ, ਸੁਹਾਗਣੀ ਦੇ ਹੂੜਾ ਵੀ ਹੈ, ਔਂਕੜ ਵੀ ਹੈ, ਦਰਮਿਆਨਾ ਦਾ ਉਚਾਰਨ ਕਰਨਾ। ਬਈਅਰ ਨਾਮ ਸੁਹਾਗਣੀ ਸੱਚ ਸਵਾਰਨ ਹਾਰੋ। ਗਾਵੋ ਗੀਤ ਨ ਬਿਰਹੜਾ, ਨਾਨਕ ਬ੍ਰਹਮ ਵਿਚਾਰੂ। ਗੀਤ ਪਦ ਤੇ ਠਮਕ ਲਾ ਦੇਣੀ ਹੈ। ਗਾਵੋ ਗੀਤ ਨ ਬਿਰਹੜਾ, ਇੱਥੇ ਵਿਸਰਾਮ। ਨਾਨਕ ਬ੍ਰਹਮ ਵਿਚਾਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।